ਇਹੜੇ ਸੈਨਿਕ ਅਤੇ ਇੱਕ ਰਿਟਾਇਰਡਾਈ ਜਿਹੜੀ ਸਾਜ਼ਿਸ਼ ਸੀ ਦੇਖੋ ਦੇਖੋ ਚੰਨੀ ਜੀ ਇੱਕ ਆਪ ਚੀਫ ਮਿਨਿਸਟਰ ਹੈ ਆ ਅੱਜ ਮੈਂ ਤਾਂ ਮੈਨੂੰ ਪਤਾ ਜਦੋਂ ਮੇਰੇ ਦਾਦਾ ਜੀ ਸਤਾਰ ਬਿਨ ਸਿੰਘ ਜੀ ਬੰਬ ਨਾਲ ਜਦੋਂ ਬਲਾਸਟ ਹੋਇਆ ਉਹ ਕਿਸ ਤਰੀਕੇ ਨਾਲ ਸ਼ਹੀਦ ਹੋਏ ਮੈਂ ਇੱਕ ਸ਼ਹੀਦ ਪਰਿਵਾਰ ਦਾ ਮੈਨੂੰ ਅੱਜ ਦੁੱਖ ਆ ਵੀ ਸਾਡੇ ਫੌਜੀ ਤੇ ਪੈਰਾਮਿਲਟਰੀ ਫੋਰਸਿਸ ਦਾ ਇਹ ਮਜ਼ਾਕ ਉੜਾਇਆ ਗਿਆ ਜੇ ਉਹਨਾਂ ਦਾ ਭਰਾ ਉਹਨਾਂ ਦਾ ਕੋਈ ਰਿਸ਼ਤੇਦਾਰ ਉਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਬੱਚਾ ਉਸ ਬਸ 'ਚ ਹੁੰਦਾ ਤੇ ਉਹ ਸ਼ਹੀਦ ਹੋਇਆ ਹੁੰਦਾ ਤੇ ਉਹ ਇਹ ਗੱਲ ਕਹਿੰਦੇ ਅੱਜ ਜਿੰਨੇ ਵੀ ਉਹ ਸ਼ਹੀਦ ਸੀ ਸੈਨਿਕ ਸਾਡੇ ਪੈਰਾਮਿਲਟਰੀ ਫੋਰਸਿਸ ਦੇ ਅੱਜ ਉਹਨਾਂ ਦੇ ਘਰਾਂ ਤੇ ਕੀ ਵੀ ਤਰੀ ਹੋ ਗਈ ਇਹ ਬਿਆਨ ਨਾਲ ਇਹ ਇਹ ਅੱਜ ਪਹਿਲਾਂ ਵੀ ਇਹ ਬਿਆਨ ਦਿੱਤਾ ਸੀ ਕਾਂਗਰਸ ਪਾਰਟੀ ਦੇ ਉਹ 2019 'ਚ ਸਫਾਇਆ ਹੋ ਗਿਆ ਸੀ ਤੇ ਅੱਜ ਉਹ ਚੰਨੀ ਜੀ ਨੇ ਜਿਹੜਾ ਬਿਆਨ ਦਿੱਤਾ ਚੰਨੀ ਜੀ ਜੇ ਆਪ ਉਸ ਬਸ ਹੁੰਦੇ ਜਾਂ ਉਹਨਾਂ ਦਾ ਭਾਈ ਬਸ ਹੁੰਦਾ ਜਾਂ ਕੋਈ ਹੋਰ ਬਸ ਹੁੰਦਾ ਤੇ ਜੇ ਉਹਨਾਂ ਦੇ ਨਾਲ ਐ ਗੋਲੀਆਂ ਵੱਜ ਕੇ ਉਹਨਾਂ ਦਾ ਸਰੀਰ ਦੇ ਟੁਕੜੇ ਟੁਕੜੇ ਹੋਏ ਹੁੰਦੇ ਕੀ ਉਦੋਂ ਵੀ ਇਹ ਗੱਲ ਕਹਿੰਦੇ ਅੱਜ ਸਾਰੇ ਸ਼ਹੀਦ ਨੇ ਜਿੰਨੇ ਚਾਹੋ ਕਿਸੇ ਵੀ ਸਟੇਟ ਦੇ ਹੁਣ ਉਹ ਅੱਜ ਬਹੁਤ ਦੁਖੀ ਨੇ ਆहत ਨੇ ਤੇ ਚੰਨੀ ਜੀ ਦੀ ਗੱਲ ਇੰਨੀ ਮਹਿੰਗੀ ਪਊਗੀ ਕਾਂਗਰਸ ਪਾਰਟੀ ਨੂੰ ਕਿ ਸਾਡੇ ਸੈਨਿਕ ਸਾਡੇ ਪੈਰਾਮਿਲਟਰੀ ਫੋਰਸਿਸ ਦੇ ਲੋਕ ਸਾਡੇ ਪੁਲਿਸ ਦੇ ਲੋਕ ਸਾਡੇ ਡਿਫੈਂਸ ਦੇ ਫੋਰਸ ਲੋਕ ਉਹਨਾਂ ਦੇ ਪਰਿਵਾਰ ਤੇ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਚੰਨੀ ਜੀ ਨੂੰ ਸਬਕ ਸਿਖਾਉਣਗੇ ਯਾਫਰ ਸਾਹਿਬ ਅੱਜ ਉਹ ਅੱਜ ਦਾ ਸੀਸੀਪਨੋ ਸ਼ਿਕਾਇਤ ਦਿੱਤੀ ਆ ਵੀ ਆਮ ਆਦਮੀ ਪਾਰਟੀ ਤੁਹਾਨੂੰ ਇਹ ਬੱਚਾ ਦੇ ਵਿੱਚ ਹਲੂੜਾ ਰਖਾ ਰਿਹਾ ਚਾਹੇ ਉਹ ਪਟਿਆਲੇ ਦਾ ਕੇਸ ਹੋਵੇ ਜਾਂ ਕਿਸੇ ਤੇ ਅੱਜ ਸੀਸੀਪਨੋ ਸ਼ਿਕਾਇਤ ਦਿੱਤੀ ਨਹੀਂ ਨਹੀਂ ਇਹ ਤਾਂ ਸਾਫ਼ ਹੀ ਆ ਇਹ ਤਾਂ ਸਾਰਾ ਕੁਝ ਮੈਨੇਜ ਮੈਨੇਜ ਆਮ ਆਦਮੀ ਦਾ ਇਹ ਤਾਂ ਸਿੱਧੀਆਂ ਉਹਨਾਂ ਨੂੰ ਪੇਜ ਕੇ ਫੋਟੋਆਂ ਖਿੱਚੀਆਂ ਜਾਂਦੀਆਂ ਪੁਲਿਸ ਸਾਰਾ ਕੁਝ ਮੈਨੇਜ ਕਰਦੀ ਆ ਤੇ ਪੁਲਿਸ ਸਾਰਾ ਰੂਟ ਪਲਾਨ ਕਰਦੀ ਆ ਪੁਲਿਸ ਨਹੀਂ ਅਪ ਧੱਕੇ ਮਾਰ ਕੇ ਉਹਨਾਂ ਨੂੰ ਫਿਰ ਪਹਿਲਾਂ ਬੁਲਾਇਆ ਪੁਲਿਸ ਨਹੀਂ ਧੱਕੇ ਮਾਰ ਕੇ ਉਹਨਾਂ ਦੀ ਡੈਥ ਹੋਈ ਕਰਕੇ ਲਿਖਾ ਹੀ ਨਹੀਂਗਾ ਜਿਹੜੇ ਸੈਨਿਕ ਤੇ ਇੱਕ ਰਿਟਾਈਡਾਈ ਜਿਹੜੀ ਸਾਜ਼ਿਸ਼ ਸੀ ਦੇਖੋ ਦੇਖੋ ਚੰਨੀ ਜੀ ਇੱਕ ਆਪ ਚੀਫ ਮਿਨਿਸਟਰ ਹੈ ਆ ਅੱਜ ਮੈਂ ਤਾਂ ਮੈਨੂੰ ਪਤਾ ਜਦੋਂ ਮੇਰੇ ਦਾਦਾ ਜੀ ਸਤਾਰ ਬਿਆਨ ਸਿੰਘ ਜੀ ਬੰਬ ਨਾਲ ਜਦੋਂ ਬਲਾਸਟ ਹੋਇਆ ਉਹ ਕਿਸ ਤਰੀਕੇ ਨਾਲ ਸ਼ਹੀਦ ਹੋਏ ਮੈਂ ਇੱਕ ਸ਼ਹੀਦ ਪਰਿਵਾਰ ਦਾ ਮੈਨੂੰ ਅੱਜ ਦੁੱਖ ਆ ਵੀ ਸਾਡੇ ਫੌਜੀ ਤੇ ਪੈਰਾਮਿਲਟਰੀ ਫੋਰਸਿਸ ਦਾ ਇਹ ਮਜ਼ਾਕ ਉੜਾਇਆ ਗਿਆ ਜੀ ਉਹਨਾਂ ਦਾ ਭਰਾ ਉਹਨਾਂ ਦਾ ਕੋਈ ਰਿਸ਼ਤੇਦਾਰ ਉਹਨਾਂ ਦਾ ਕਿਸੇ ਰਿਸ਼ਤੇਦਾਰ ਦਾ ਬੱਚਾ ਉਸ ਬੱਸ 'ਚ ਹੁੰਦਾ ਤੇ ਉਹ ਸ਼ਹੀਦ ਹੋਇਆ ਹੁੰਦਾ ਤੇ ਉਹ ਇਹ ਗੱਲ ਕਹਿੰਦੇ ਅੱਜ ਜਿੰਨੇ ਵੀ ਉਹ ਸ਼ਹੀਦ ਸੀ ਸੈਨਿਕ ਸਾਡੇ ਪੈਰਾਮਿਲਟਰੀ ਫੋਰਸਿਸ ਦੇ ਅੱਜ ਉਹਨਾਂ ਦੇ ਘਰਾਂ ਤੇ ਕੀ ਵੀ ਤਰੀ ਹੋ ਗਈ ਇਹ ਬਿਆਨ ਨਾਲ ਇਹ ਇਹ ਅੱਜ ਪਹਿਲਾਂ ਵੀ ਇਹ ਬਿਆਨ ਦਿੱਤਾ ਸੀ ਕਾਂਗਰਸ ਪਾਰਟੀ ਦੇ ਉਹ 2019 ਚ ਸਫਾਇਆ ਹੋ ਗਿਆ ਸੀ ਤੇ ਅੱਜ ਉਹ ਚੰਨੀ ਜੀ ਨੇ ਜਿਹੜਾ ਬਿਆਨ ਦਿੱਤਾ ਚੰਨੀ ਜੀ ਜੇ ਆਪ ਉਸ ਬਸ 'ਚ ਹੁੰਦੇ ਜਾਂ ਉਹਨਾਂ ਦਾ ਭਾਈ ਬਸ 'ਚ ਹੁੰਦਾ ਜਾਂ ਕੋਈ ਹੋਰ ਬਸ 'ਚ ਹੁੰਦਾ ਤੇ ਜੇ ਉਹਨਾਂ ਦੇ ਨਾਲ ਐ ਗੋਲੀਆਂ ਵੱਜ ਕੇ ਉਹਨਾਂ ਦਾ ਸਰੀਰ ਦੇ ਟੁਕੜੇ ਟੁਕੜੇ ਹੋਏ ਹੁੰਦੇ ਕੀ ਉਦੋਂ ਵੀ ਇਹ ਗੱਲ ਕਹਿੰਦੇ ਅੱਜ ਸਾਰੇ ਸ਼ਹੀਦ ਨੇ ਜਿੰਨੇ ਚਾਇਓ ਕਿਸੇ ਵੀ ਸਟੇਟ ਦੇ ਹੁਣ ਉਹ ਅੱਜ ਬਹੁਤ ਦੁਖੀ ਨੇ ਆहत ਨੇ ਤੇ ਚੰਨੀ ਜੀ ਦੀ ਗੱਲ ਇੰਨੀ ਮਹਿੰਗੀ ਪਊਗੀ ਕਾਂਗਰਸ ਪਾਰਟੀ ਨੂੰ ਕਿ ਸਾਡੇ ਸੈਨਿਕ ਸਾਡੇ ਪੈਰਾ ਮਿਲਟਰੀ ਫੋਰਸਿਸ ਦੇ ਲੋਕ ਸਾਡੇ ਪੁਲਿਸ ਦੇ ਲੋਕ ਸਾਡੇ ਡਿਫੈਂਸ ਦੇ ਫੋਰਸ ਲੋਕ ਉਹਨਾਂ ਦੇ ਪਰਿਵਾਰ ਤੇ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਚੰਨੀ ਜੀ ਨੂੰ ਸਬਕ ਸਿਖਾਉਣਗੇ ਜਫਰ ਸਾਹਿਬ ਅੱਜ ਉਹ ਅੱਜ ਦਾ ਸੀਸੀਪ ਨੂੰ ਸ਼ਿਕਾਇਤ ਦਿੱਤੀ ਆ ਵੀ ਆਮ ਆਦਮੀ ਪਾਰਟੀ ਤੁਹਾਨੂੰ 50 ਦੇ ਵਿੱਚ ਹਲੂੜਾ ਰਖਾ ਰਿਹਾ ਚਾਹੇ ਉਹ ਬਟਿਆਲੇ ਦਾ ਕੇਸ ਹੋਵੇ ਜਾਂ ਕਿਸੇ ਤੇ ਅੱਜ ਸੀਸੀਪ ਨੂੰ ਸ਼ਿਕਾਇਤ ਦਿੱਤੀ ਨਹੀਂ ਨਹੀਂ ਇਹ ਤਾਂ ਸਾਫ਼ ਹੀ ਆ ਇਹ ਤਾਂ ਸਾਰਾ ਕੁਝ ਮੈਨੇਜ ਆਦਮੀ ਦਾ ਇਹ ਤਾਂ ਸਿੱਧੀਆਂ ਉਹਨਾਂ ਨੂੰ ਭੇਜ ਕੇ ਫੋਟੋਆਂ ਖਿੱਚੀਆਂ ਜਾਂਦੀਆਂ ਪੁਲਿਸ ਸਾਰਾ ਕੁਝ ਮੈਨੇਜ ਕਰਦੀ ਹੈ ਤੇ ਪੁਲਿਸ ਸਾਰਾ ਰੂਟ ਪਲਾਨ ਕਰਦੀ ਹੈ ਪੁਲਿਸ ਨਹੀਂ ਆਪ ਧੱਕੇ ਮਾਰ ਕੇ ਉਹਨਾਂ ਨੂੰ ਫਿਰ ਪਹਿਲਾਂ ਬੁਲਾਇਆ ਪੁਲਿਸ ਨਹੀਂ ਧੱਕੇ ਮਾਰ ਕੇ ਉਹਨਾਂ ਦੀ ਡੈਥ ਹੋਈ ਕਰਕੇ ਲੇਖਾ ਹੀ ਨਹੀਂਗਾ